ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਸੀਐਮ ਭਗਵੰਤ ਮਾਨ ਬਾਰੇ, ਜੋ ਕਿ ਇੱਕ ਸੀਐਮ ਭਗਵੰਤ ਮਾਨ ਨੂੰ ਬਹੁਤ ਵੱਡੀ ਧਮਕੀ ਆਈ ਆ ਬੰਬ ਧਮਾਕੇ ਵਿੱਚ ਉਡਾਉਣ ਦੀ, ਜੋ ਇੱਕ ਗੁਰਪਤਵੰਤ, ਇੱਕ ਖਾਲਿਸਤਾਨੀ GURPATWANT PANNUN ਨਾਂ ਦਾ ਸ਼ਖਸ, ਜੋ ਕਿ ਪੰਜਾਬ ਦੇ ਰਹਿਣ ਵਾਲਾ, ਹੁਣ ਇਹ ਵਿਦੇਸ਼ ਦੇ ਵਿੱਚ ਰਹਿ ਰਿਹਾ, ਅਮਰੀਕਾ ਦੇ ਵਿੱਚ, ਤਾਂ ਉਹਦਾ ਹੱਥ ਜੋ ਆਪਾਂ ਕਹਿ ਦਈਏ ਬਹੁਤ ਦੂਰ ਦੂਰ ਤੱਕ ਆ, ਪਾਕਿਸਤਾਨ ਦੇ ਵਿੱਚ ਖੁਫੀਆ ਏਜੰਸੀਆਂ ਨਾਲ ਹੱਥ ਆ, ਜਿਹਨੂੰ ਇੱਕ ਖਾਲਿਸਤਾਨੀ ਕਿਹਾ ਜਾਂਦਾ ਗਾ। ਤੇ ਉਹਨੇ ਇੱਕ ਧਮਕੀ ਦਿੱਤੀ ਆ ਬੰਬ ਧਮਾਕੇ ਨਾਲ ਉਡਾਉਣ ਦੀ ਸੀਐਮ ਭਗਵੰਤ ਮਾਨ ਨੂੰ, ਜੋ ਕਿ ਇਹ ਜਿਹੜਾ ਆਪਾਂ ਕਹਿ ਲਈਏ ਅਮਰੀਕਾ ਦਾ ਜੋ ਡੋਨਲਡ ਟਰੰਪ ਆ, ਜੋ ਇਹਨੇ ਵੀ ਉਹਦਾ ਵੀ ਇੱਕ ਹੱਥ ਆ ਉਹਦੇ ਵਿੱਚ, ਜੋ ਸੀਐਮ ਭਗਵੰਤ ਮਾਨ ਨੂੰ ਉਡਾਉਣ ਦਾ ਬੰਬ ਧਮਾਕੇ ਦੇ ਵਿੱਚ, ਕਿਉਂਕਿ ਉਹਦੀ ਪਾਰਟੀ ਦੇ ਵਿੱਚ ਇੱਕ ਖਾਲਿਸਤਾਨ ਦੇ ਉਹ ਨਾਅਰੇ ਲਾ ਰਿਹਾ, ਉਹ ਸਾਰਿਆਂ ਨੂੰ ਪਤਾ। ਤੇ ਜਿਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਨੂੰ ਜੋ ਇਹ ਧਮਕੀ ਵੱਲੋਂ ਜੋ ਇੱਕ ਚੇਤਾਵਨੀ ਦਿੱਤੀ ਗਈ ਆ, GURPATWANT PANNUN ਨਾਂ ਦਾ ਸ਼ਖਸ, ਜੋ ਗੈਂਗਸਟਰ ਲਾ ਲਓ, ਅੱਤਵਾਦੀ ਕਹਿ ਲਓ ਜੋ, ਤੇ ਹੁਣ ਜੋ ਇਹ ਉਹਨਾਂ ਨੂੰ ਧਮਕੀ ਦੇਣ ਦੇ ਕਾਰਨ ਜੋ ਇਹ ਜਗ੍ਹਾ ਝੰਡਾ ਰਸਮ ਹੁੰਦੀ ਹੈ, ਜੋ 26 ਜਨਵਰੀ ਨੂੰ ਝੰਡਾ ਰਸਮ ਹੁੰਦੀ ਹੈ ਇੱਕ ਆਪਣਾ ਝੰਡਾ ਲਹਿਰਾਉਣ ਦੀ, ਤਾਂ ਉਹ ਜਗ੍ਹਾ ਚੇਂਜ ਕਰ ਦਿੱਤੀ ਗਈ। ਪਹਿਲਾਂ ਫਰੀਦਕੋਟ ਸੀ, ਉਦੋਂ ਬਾਅਦ ਇਹ ਮੋਹਾਲੀ ਦੇ ਵਿੱਚ ਰੱਖਿਆ ਗਿਆ ਸੀ ਸਮਾਂ, ਤਾਂ ਹੁਣ ਉਥੋਂ ਫਿਰ ਤੋਂ ਜੋ ਦੂਜੀ ਜਗ੍ਹਾ ਇਹ ਚੇਂਜ ਕਰਤੀ ਜਗ੍ਹਾ, ਹੁਣ ਪਟਿਆਲਾ ਦੇ ਵਿੱਚ ਜੋ ਡੀਆਈਜੀ ਮਨਦੀਪ ਸਿੱਧੂ, ਜਿਹਦੇ ਕਿ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਵੀ ਦੱਸਿਆ, ਉਹਨਾਂ ਦੇ ਵੀ ਬਿਆਨ ਆਏ ਆ ਸਾਹਮਣੇ ਵੀ ਜੋ ਗੁਰਪਤਵੰਤ ਆ, ਬਹੁਤ ਜਲਦ ਅਸੀਂ ਇਹਨੂੰ ਗ੍ਰਿਫਤਾਰ ਕਰਕੇ ਤੁਹਾਡੇ ਸਾਹਮਣੇ ਇਹਨੂੰ ਇਧਰ ਪੇਸ਼ ਕਰ ਦਾਂਗੇ। ਪੰਜਾਬ ਦੀ ਜੋ ਪੁਲਿਸ ਆ, ਡੀਆਈਜੀ ਮਨਦੀਪ ਸਿੱਧੂ, ਜੋ ਕਿ ਉਹਨਾਂ ਦਾ ਇੱਕ ਲੋਕਾਂ ਨਾਲ ਜੋ ਇੱਕ ਉਹਨਾਂ ਨੇ ਵਾਅਦਾ ਕਰਿਆ ਆਪਣੇ ਪੰਜਾਬ ਦੇ ਲੋਕਾਂ ਨਾਲ ਵੀ ਜੋ ਇਹ ਧਮਕੀ ਦੇ ਰਿਹਾ, ਆਪਣੇ ਆਪ ਨੂੰ ਖਾਲਸਾ ਕਹਾਉਂਦਾ, ਨਾ ਹੀ ਤਾਂ ਇਹਦੀ ਖਾਲਸੇ ਵਰਗੀ ਸ਼ਕਲ ਆ, ਤਾਂ ਇਹ ਕਹਿੰਦਾ ਵੀ ਮੈਂ ਖਾਲਸਾ। ਤਾਂ ਜੋ ਸੀਐਮ ਭਗਵੰਤ ਮਾਨ ਨੂੰ ਇੱਕ ਜੋ ਧਮਕੀ ਦਿੱਤੀ ਆ ਉਹਨਾਂ ਵੱਲੋਂ, ਜੋ ਮਨਦੀਪ ਸਿੱਧੂ ਡੀਆਈਜੀ, ਉਹਨਾਂ ਦੇ ਬਿਆਨ ਆਏ ਸਾਹਮਣੇ ਵੀ ਇੱਕ ਇਹ ਚੂਹਾ ਜਿਵੇਂ ਬਿੱਲ ਦੇ ਵਿੱਚ ਵੜ ਜਾਂਦਾ, ਇਸ ਲੋਟ ਇਹ ਇਧਰੋਂ ਭਗੌੜਾ ਹੋ ਕੇ, ਕਾਨੂੰਨ ਦਾ ਇਹ ਭਗੌੜਾ ਹਿੰਦੁਸਤਾਨ ਦੇ ਪਹਿਲਾਂ ਰਹਿਣ ਵਾਲਾ ਸੀ, ਤਾਂ ਇਧਰੋਂ ਇਹ ਫਰਾਰ ਹੋ ਕੇ ਉਧਰ ਜਾ ਕੇ ਇਹ ਜਿਵੇਂ ਕਹਿੰਦੇ ਆ ਬਿੱਲ ਚੂਹਾ ਵਿੱਚ ਬਿੱਲ ਦੇ ਵਿੱਚ ਬਸ ਛੁਪਿਆ ਹੋਇਆ, ਐਸ ਲੋਟ ਜਾ ਕੇ ਗਿੱਦੜ ਧਮਕੀਆਂ ਦੇ ਰਿਹਾ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਇਹਦੀਆਂ ਸਿਰਫ ਫੋਕੀਆਂ ਧਮਕੀਆਂ, ਕੁਝ ਨਹੀਂ ਕਰ ਸਕਦਾ। ਤੇ ਜੇ ਗੱਲ ਕਰੀਏ ਜਾਂ ਡੋਨਲਡ ਟਰੰਪ ਉੱਥੋਂ ਦਾ, ਅਮਰੀਕਾ ਦਾ, ਇਹਦਾ ਇੱਕ ਹੱਥ ਆ ਉਹਦੇ ਨਾਲ, ਕਿਉਂਕਿ ਇੱਕ ਬਹੁਤ ਵੱਡੀ ਤਾਕਤ ਆ ਉਹ, ਉਹਦੇ ਜੋ ਇਹ ਪਾਰਟੀ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲਾ ਰਿਹਾ, ਉਹ ਸਾਰਿਆਂ ਨੂੰ ਪਤਾ, ਇਹ ਵੀਡੀਓ ਵਾਇਰਲ ਹੋਈ ਆ। ਤਾਂ ਹੁਣ ਉਹਦੇ ਚੱਕ ਇਹਦੇ ਉਹਦਾ ਨਾਲ ਹੱਥ ਮਿਲਦਾ, ਤਾਂ ਇਸ ਕਰਕੇ ਇਹਦੀਆਂ ਖੂਫੀਆ ਏਜੰਸੀਆਂ ਨਾਲ ਇਹਨੂੰ ਪਿੱਛੋਂ ਜਿਵੇਂ ਆਪਾਂ ਕਹਿ ਦਈਏ ਵੀ ਤਾਕਤ ਆ ਜੋ, ਜਿਹਦੇ ਸਿਰ ਤੇ ਉਹ ਧਮਕੀਆਂ ਦੇ ਰਿਹਾ ਬੰਬ ਧਮਾਕੇ ਨਾਲ ਉਡਾਉਣ ਦੀ।
ਜਿਹਦੇ ਵਿੱਚ ਸਾਡਾ 5000 ਨੌਜਵਾਨ ਆਪਾਂ ਕਹਿੰਦੇ ਆਰਮੀ ਦਾ ਹਰ ਵਕਤ ਤਾਇਨਾਤ ਆ। ਤੇ ਜੋ ਡੀਆਈਜੀ ਮਨਦੀਪ ਸਿੱਧੂ ਦਾ ਵੀ ਇਹੀ ਕਹਿਣਾ ਵੀ ਹਰ ਵਕਤ ਅਸੀਂ ਸੀਐਮ ਭਗਵੰਤ ਮਾਨ ਤਾਇਨਾਤ ਰਵਾਂਗੇ, ਸੀਐਮ ਭਗਵੰਤ ਮਾਨ, ਕਿਉਂਕਿ ਸਾਡੇ ਉਹ ਪੰਜਾਬ ਦਾ ਜੋ ਮੁੱਖ ਮੰਤਰੀ ਆ। ਪਰ ਜੇ ਹੁਣ ਗੱਲ ਕਰੀਏ, ਕਿਉਂਕਿ ਉਹਦਾ ਕਹਿਣਾ ਇਹ ਆ ਵੀ ਜੋ ਸੀਐਮ ਭਗਵੰਤ ਮਾਨ ਆ, ਇਹ ਪੰਜਾਬ ਨਾਲ ਕੁਝ ਚੰਗਾ ਨਹੀਂ ਕਰ ਰਿਹਾ, ਤਾਂ ਜੋ ਵੀ ਇਹ ਗਲਤ ਵਰਤਾਵ ਕਰੂ ਉਹ ਪੰਜਾਬ ਦੇ ਨਾਲ, ਤਾਂ ਜੋ ਬਲਵੰਤ ਸਿੰਘ ਦਾ ਜਿਵੇਂ ਹੋਇਆ ਸੀ, ਉਹਦਾ ਵੀ ਬੁਰਾ ਹਾਲ ਅਸੀਂ ਐਸੇ ਲੋਟ ਹੀ ਕਰਨਾ। ਬੰਬ ਧਮਾਕੇ ਨਾਲ ਉਡਾਇਆ ਸੀ ਬੇਅੰਤ ਸਿੰਘ ਨੂੰ, ਮੁੱਖ ਮੰਤਰੀ ਸੀ ਜੋ। ਤਾਂ ਇਹ ਵੀ ਪੰਜਾਬ ਦੇ ਨਾਲ ਕੋਈ ਖਾਸ ਨਹੀਂ ਕਰ ਰਿਹਾ। ਪੰਜਾਬ ਦੇ ਵਿੱਚ ਇਹਦੀ ਸਰਕਾਰ ਦੇ ਵਿੱਚ ਧਰਨੇ ਲੱਗ ਰਹੇ ਆ, ਅਤਿਆਚਾਰ ਹੋ ਰਿਹਾ, ਸਿੱਖਾਂ ਦੇ ਉੱਤੇ ਹੋ ਰਿਹਾ, ਕਿਉਂਕਿ ਇੱਕ ਬੰਦੀ ਸਿੰਘਾਂ ਨੂੰ ਲੈ ਕੇ ਮੋਰਚਾ ਰੱਖਿਆ ਗਿਆ ਸੀ, ਤਾਂ ਉੱਥੇ ਇਹਨਾਂ ਨੇ ਕੀ ਕਰਿਆ? ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ। ਉਹ ਕਿਹਦੇ ਕਹਿਣ ਤੇ ਸਿੱਟੇ ਸੀ? ਸੀਐਮ ਭਗਵੰਤ ਮਾਨ ਦੇ। ਤਾਂ ਉਹਦਾ ਇਹ ਕਹਿਣਾਗਾ। ਪਰ ਜੋ ਸਾਡੇ ਪੰਜਾਬ ਦੀ ਪੁਲਿਸ ਆ, ਕਿਉਂਕਿ ਉਹਨਾਂ ਦੀ ਡਿਊਟੀ ਹੁੰਦੀ ਆ, ਡੀਆਈਜੀ ਮਨਦੀਪ ਸਿੱਧੂ ਜੋ ਆਪਣੇ ਪੰਜਾਬ ਦਾ, ਇੱਕ ਤਾਂ ਗੌਰਵ ਯਾਦਵ, ਉਹ ਵੀ ਆਪਣੇ ਪੰਜਾਬ ਦੇ ਆ ਡੀਆਈਜੀ, ਹੁਣ ਉਹਨਾਂ ਦੀ ਡਿਊਟੀ ਲੱਗ ਗਈ ਆ ਸੀਐਮ ਮਾਨ ਨੂੰ, ਕਹਿਣ ਦਾ ਮਤਲਬ ਵੀ ਉਹਨਾਂ ਦੀ ਸੁਰੱਖਿਆ ਬਣ ਚੁੱਕੇ ਉਹ, ਹਰ ਵਕਤ ਉਹਨਾਂ ਨਾਲ ਤਾਇਨਾਤ ਆ ਤੇ 5000 ਆਪਣਾ ਜੋ ਆਪਣਾ ਆਰਮੀ ਦੇ ਨੌਜਵਾਨ ਹਰ ਵਕਤ ਤਾਇਨਾਤ ਰਹਿਣਗੇ, ਕਿਉਂਕਿ ਅੱਜ 26 ਜਨਵਰੀ ਨੂੰ ਜੋ ਇੱਕ ਝੰਡਾ ਲਹਿਰਾਉਣ ਦੀ ਰਸਮ ਹੁੰਦੀ ਆ ਜੋ, ਤਾਂ ਅੱਜ ਉਹ ਦੂਜੀ ਤੀਜੀ ਜਗ੍ਹਾ ਇਹ ਕੰਮ ਚੇਂਜ ਕਰ ਦਿੱਤਾ। ਪਹਿਲਾਂ ਫਰੀਦਕੋਟ ਸੀ, ਫਿਰ ਮੋਹਾਲੀ, ਤਾਂ ਹੁਣ ਤੀਜੀ ਜਗ੍ਹਾ ਜੋ ਪਟਿਆਲਾ ਦੇ ਵਿੱਚ ਇਹ ਰੱਖੀ ਗਈ ਹੈ ਜੋ ਰਸਮ। ਤਾਂ ਅੱਜ ਜੋ ਇਹ ਖਤਰੇ ਦਾ ਇੱਕ ਮਾਹੌਲ ਲਾ ਲਓ, ਕਿਉਂਕਿ ਜੋ ਇੱਕ ਧਮਕੀ ਆਈ ਆ GURPATWANT PANNUN ਨਾਂ ਦਾ ਸ਼ਖਸ ਅੱਤਵਾਦੀ ਜੋ, ਕਿਉਂਕਿ ਉਹਦਾ ਖੁਫੀਆ ਏਜੰਸੀਆਂ ਨਾਲ ਹੱਥ ਆ, ਹੋ ਸਕਦਾ ਕੁਝ ਵੀ ਹੋ ਸਕਦਾ, ਕਿਉਂਕਿ ਜਦੋਂ ਬਾਹਰਲੇ ਦੇਸ਼ਾਂ ਨਾਲ ਤਾਂ ਹਥਿਆਰ ਵੀ ਆ ਸਕਦੇ ਆ, ਸਾਰਾ ਕੁਝ ਹੋ ਸਕਦਾ, ਕਿਉਂਕਿ ਐਡੀ ਵੱਡੀ ਧਮਕੀ ਸੀਐਮ ਭਗਵੰਤ ਮਾਨ ਨੂੰ ਦਿੱਤੀ ਆ। ਤੇ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਉਹਨਾਂ ਦਾ ਤਾਂ ਕਹਿਣਾ ਇਹ ਸੀ ਗੁਰਪਤਵੰਤ ਦਾ ਵੀ ਇਹ ਕੋਈ ਚੰਗਾ ਨਹੀਂ ਕਰ ਰਿਹਾ ਪੰਜਾਬ ਦੇ ਵਿੱਚ, ਇਹ ਸਾਡੇ ਸਿੱਖਾਂ ਨੂੰ, ਸਾਡੇ ਕਿਸਾਨਾਂ ਨੂੰ ਲੜਾ ਰਿਹਾ, ਤਾਂ ਇਹਦਾ ਹਾਲ ਉਹੀ ਹੋਣਾ। ਬੇਅੰਤ ਸਿੰਘ ਨੂੰ ਜਿਵੇਂ ਬੰਬ ਦੇ ਧਮਾਕੇ ਨਾਲ ਉਡਾਇਆ ਸੀ, ਇਹਨੂੰ ਵੀ ਐਂ ਉਡਾਉਣਾ। ਪਰ ਜੇ ਗੱਲ ਕਰੀਏ ਸਾਡੇ ਜੋ ਨੌਜਵਾਨ ਪੁਲਿਸ ਤੇ ਆਪਣੇ ਫੋਰਸ ਆ ਜੋ ਇੰਡੀਅਨ ਆਪਣੀ ਆਰਮੀ ਵਾਲੇ, ਇਹ ਤਾਂ ਚਲੋ ਉਹਨਾਂ ਦੀ ਡਿਊਟੀ ਆ, ਨਿਭਾਉਣੀ ਵੀ ਪਊਗੀ, ਕਿਉਂਕਿ ਪੰਜਾਬ ਦੇ ਉਹ ਇੱਕ ਮੁੱਖ ਮੰਤਰੀ ਆ। ਜੇ ਗੱਲ ਕਰੀਏ, ਗੱਲ ਤਾਂ ਇੱਕ ਜੋ ਪੰਜਾਬ ਦੀ ਕੋਈ ਚੰਗਾ ਤਾਂ ਵਾਕਈ ਨਹੀਂ ਕਰ ਰਹੇ, ਇਹ ਵਾਕਈ ਇੱਕ ਡਿੱਗੀ ਹੋਈ ਸਰਕਾਰ ਕਹਿ ਲਓ ਉਹਨੂੰ, ਪਰ ਉਹਨੂੰ ਇੱਕ ਮਾਰਨ ਦੀ ਧਮਕੀ ਆ, ਉਹ ਇੱਕ ਬਹੁਤ ਵੱਡੀ, ਕਿਉਂਕਿ ਇਕੱਲਾ ਬੰਬ ਧਮਾਕੇ 'ਚ ਇਕੱਲਾ ਉਹੀ ਨਹੀਂ ਉੱਡਣਾ, ਹੋਰ ਵੀ ਬਹੁਤ ਉੱਡ ਸਕਦੇ ਆ। ਬੰਬ ਧਮਾਕਾ ਕੋਈ ਮਾਮੂਲੀ ਜਿਹਾ ਨਹੀਂ ਹੁੰਦਾ, ਕੀ ਪਤਾ ਕਿੰਨੇ ਕੁ ਲੋਕ ਵਿੱਚ ਜਾਨਾਂ ਕਿੰਨਿਆਂ ਕੁ ਦੀਆਂ ਚਲੀਆਂ ਜਾਣਗੀਆਂ।
ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਪ੍ਰਤੀ ਆਪਣੀ ਵੀਡੀਓ ਹੁੰਦੀ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਹੁੰਦੀ ਆ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਹੁਣ ਜਿਵੇਂ ਸੀਐਮ ਭਗਵੰਤ ਮਾਨ ਨੂੰ ਇੱਕ ਬਹੁਤ ਵੱਡੀ ਧਮਕੀ ਜੋ GURPATWANT PANNUN ਨਾਂ ਦਾ ਸ਼ਖਸ ਜੋ ਅੱਤਵਾਦੀ ਆ, ਜੋ ਉਹਨਾਂ ਵੱਲੋਂ ਆਈ ਆ, ਤਾਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਜੋ ਜਿਵੇਂ ਕਿ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਹਰ ਵੀਡੀਓ 'ਚ ਕਹਿ ਰਹੇ ਹੁੰਦੇ ਆਪਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ ਜੀ, ਧੰਨਵਾਦ।